ਗੁਰੂ ਜਿਨ੍ਹਾਂ ਕਾ ਅੰਧਲਾ, ਉਹਨਾਂ ਦੇ ਚੇਲੇ ਵੀ ਫਿਰ ਕੀ ਕਰਦੇ ਨੇ ਭਾਈ? ਉਹ ਵੀ ਅੰਧੇਰੇ 'ਚ ਰਹਿੰਦੇ ਨੇ। ਆਪ ਤਾਂ ਹਨੇਰੇ ਵਿੱਚ ਰਹਿੰਦਾ ਹੀ ਹੈ, ਉਹ ਆਪਣੇ ਚੇਲਿਆਂ ਨੂੰ, ਆਪਣੇ ਭਗਤਾਂ ਨੂੰ ਵੀ ਹਨੇਰੇ 'ਚ ਰੱਖਦਾ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਤੇਰਾ ਪੂਰਾ ਗੁਰੂ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਖੋ ਸਤਿਨਾਮ ਸ਼੍ਰੀ। ਕਰੋ ਕਿਰਪਾ ਮੇਰੇ ਸਤਿਗੁਰ ਪੂਰੇ, ਮੇਰੇ ਸਤਿਗੁਰ ਪੂਰੇ, ਮੇਰੇ ਦੇਖ ਤੁਮਾਰਾ ਦਰਸ਼ਨੋ ਮੇਰਾ ਮਨ ਤੀਰੇ, ਦੇਖ ਤੁਮਾਰਾ। ਪੂਰੇ ਕਾ ਕੀਆ ਸਭ ਕਿਛ ਪੂਰਾ, ਘਾਟ ਬਾਦ ਕਿਛ ਘੱਟ ਵੱਧ ਰਹਿੰਦੀ ਹੀ ਨਹੀਂ ਬੰਦੇ ਕੋਲ ਕਿਸੇ ਚੀਜ਼ ਦੀ। ਜਦੋਂ ਸੁੱਖਾਂ ਦਾ ਖਜ਼ਾਨਾ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਮਿਲ ਜਾਵੇ, ਪੂਰਾ ਸਤਿਗੁਰੂ ਕਿਰਪਾ ਕਰ ਦੇਵੇ, ਗੁਰ ਪੂਰੈ ਕਿਰਪਾ ਧਾਰੀ, ਪੂਰੇ ਗੁਰੂ ਜੀ ਨੇ ਕਿਰਪਾ ਕੀਤੀ ਹੈ। ਪ੍ਰਭ ਪੂਰੀ ਲੋਚ ਹਮਾਰੀ। ਹੁਣ ਕੋਈ ਤਾਂਘ ਕੋਈ ਇੱਛਾ ਰਹੀ ਹੀ ਨਹੀਂ। ਕਿਉਂ? ਜੀਵਨ ਦੇ ਵਿੱਚ ਨਾਮ ਨੂੰ, ਬਾਣੀ ਨੂੰ ਤੈਂ ਆਧਾਰ ਬਣਾ ਲਿਆ, ਬਾਣੀ ਉੱਤੇ ਤੂੰ ਚੱਲਣ ਲੱਗ ਪਿਆ, ਹੁਣ ਕੋਈ ਇੱਛਾ ਰਹੀ ਨਹੀਂ। ਹੁਣ ਤਾਂ ਇੱਕ ਕੇਵਲ ਭੁੱਖ ਹੈ, ਸਾਚੇ ਨਾਮ ਕੀ ਲਾਗੈ ਭੁੱਖ। ਇੱਕੇ ਭੁੱਖ ਹੈ ਜਿਹੜੀ ਲੱਗਦੀ ਹੈ। ਇਹ ਇੱਕ ਭੁੱਖ ਹੀ ਬੰਦੇ ਨੂੰ ਸਾਰੀਆਂ ਭੁੱਖਾਂ ਦਾ ਇਲਾਜ ਹੈ, ਸਾਰੀਆਂ ਭੁੱਖਾਂ ਮਿਟਾ ਦਿੰਦੀ ਹੈ। ਜੇ ਕਈ ਵਾਰ ਬੰਜਾ ਬੰਦਾ ਕੋਈ ਪ੍ਰਸ਼ਾਦਾ ਛਕੇ ਨਾ, ਜਾਂ ਕੋਈ ਪ੍ਰਸ਼ਾਦ ਛਕੇ ਜਾਂ ਪਦਾਰਥ ਛਕੇ, ਤੇ ਉਹਨੂੰ ਫਿਰ ਭੁੱਖ ਲੱਗੀ ਆਉਂਦੀ ਹੈ, ਫਿਰ ਹੋਰ ਚੀਜ਼ਾਂ ਮੰਗਦਾ, ਕੁਝ ਹੋਰ ਲਿਆ ਕੇ ਰੱਖਦੀ ਹੈ, ਫਿਰ ਵੱਧਦੀ ਜਾਂਦੀ ਹੈ। ਭਾਵ ਕਿ ਬੰਦਾ ਕਦੇ ਰੱਜ ਨਹੀਂ ਸਕਦਾ ਜ਼ਿੰਦਗੀ ਵਿੱਚ ਦੇਖਿਆ ਜਾਵੇ। ਕਿਉਂ? ਨਾ ਤਾਂ ਨੱਕ ਰੱਜਦਾ, ਨਾ ਕੰਨ ਰੱਜਦੇ ਨੇ, ਨਾ ਅੱਖ ਅੱਖਾਂ ਰੱਜਦੀਆਂ ਨੇ। ਅੱਖੀ ਦੇਖ ਨਾ ਰੱਜੀਆਂ ਬਹੁ ਰੰਗ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ। ਨਾ ਤਾਂ ਅੱਖੀਆਂ ਰੱਜਦੀਆਂ ਨੇ ਸਾਰੀ ਜ਼ਿੰਦਗੀ ਦੇਖ ਦੇਖ ਕੇ, ਨਵਾਂ ਭਾਲਦਾ ਬੰਦਾ ਨਵੀਆਂ ਚੀਜ਼ਾਂ ਵੇਖਾਂ। ਨਾ ਤਾਂ ਕੰਨ ਰੱਜਦੇ ਨੇ, ਨੱਕ ਨਾ ਰੱਜਾ ਵਾਸ ਲੈ, ਵਾਸ ਕਹਿੰਦੇ ਨੇ ਸੁਗੰਧ ਨੂੰ, ਇਹ ਵੀ ਨਹੀਂ ਰੱਜਦਾ।
ਸੋ ਪਾਤਸ਼ਾਹ ਕਹਿੰਦੇ ਉਸਤਤ ਨਿੰਦਾ ਕੰਨ ਸੁਣੇ, ਕੰਨਾਂ ਨੂੰ ਵੀ ਆਦਤ ਪਈ ਹੋਈ ਹੈ, ਇਹ ਵੀ ਨਹੀਂ ਰੱਜਦੇ ਉਸਤਤ ਸੁਣ ਸੁਣ ਕੇ, ਉਸਤਤ ਨਿੰਦਾ ਇਹ ਵਿੱਚ ਪੈਂਦੀ ਹੈ ਜਿਹੜੀ। ਅੱਖੀ ਦੇਖ ਨਾ ਰੱਜੀਆਂ ਬਹੁ ਰੰਗ ਤਮਾਸੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਸਾਦੀ ਜੀਭ ਨਾ ਰੱਜੀਆਂ ਕਰ ਭੋਗ ਬਿਲਾਸੇ, ਇਹ ਜੀਭ ਵੀ ਨਹੀਂ ਰੱਜਦੀ ਕਦੇ। ਇਹ ਜੀਭ ਅੱਜ ਤੁਸੀਂ ਖਾਣਾ ਖਾ ਲਿਓ, ਕੱਲ੍ਹ ਨੂੰ ਫਿਰ ਭੁੱਖ ਲੱਗੀ ਰਹੇ, ਸਵਾਦ ਨਵੇਂ ਤੋਂ ਨਵਾਂ ਚੱਖਦੀ ਹੈ। ਸੋ ਸਤਿਗੁਰੂ ਮਹਾਰਾਜ ਨੇ ਮੁੱਕਦੀ ਗੱਲ ਮੁਕਾਈ, ਰੱਜ ਨਾ ਕੋਈ ਜੀਵਿਆ ਕੂੜੇ ਪ੍ਰਵਾਸੇ। ਇਹ ਕੂੜ ਝੂਠੇ ਨੇ, ਝੂਠੇ ਰਸ ਨੇ। ਇਸ ਕਰਕੇ ਨਾ ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ, ਰਾਮ ਰਸ। ਜੈ ਰਸ ਬਿਸਰ ਗਏ ਰਸ, ਫਿਰ ਇੱਕੇ ਰਸ ਰਹਿੰਦਾ ਹੈ ਬਾਣੀ ਦਾ। ਫਿਰ ਬੰਦਾ ਕਹਿੰਦਾ ਪ੍ਰਭ ਪੂਰੀ ਲੋਚ ਹਮਾਰੀ, ਵਾਹਿਗੁਰੂ ਜੀ, ਫਿਰ ਕਿਸੇ ਚੀਜ਼ ਦੀ ਆਸਾ ਤ੍ਰਿਸ਼ਨਾ ਵਾਸ਼ਨਾ ਰਹਿੰਦੀ ਹੀ ਨਹੀਂ। ਲੋਚਾ ਲੋਚਾ ਹੁੰਦੀ ਹੈ ਤ੍ਰਿਸ਼ਨਾ ਵਾਸ਼ਨਾ ਮੰਗ, ਫਿਰ ਉਹ ਪੂਰੀ ਹੋ ਜਾਂਦੀ ਹੈ। ਲੋਚਨਾ ਜੋ ਲੋਚਦਾ ਹੈ। ਕਰ ਇਸ਼ਨਾਨ ਗ੍ਰਹਿ ਆਏ, ਜਦੋਂ ਤੂੰ ਬਾਣੀ ਦਾ ਇਸ਼ਨਾਨ ਕਰਦਾ ਹੈ ਨਾ, ਇੱਕ ਤਾਂ ਸਰੀਰ ਦਾ ਕਰਦਾ ਹੈ, ਇੱਕ ਤੇਰੇ ਮਨ ਦਾ ਇਸ਼ਨਾਨ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਆਪਣੇ ਪ੍ਰਭੂ ਨੂੰ ਸਿਮਰ ਕੇ ਇੱਕ ਮਨ ਦਾ ਇਸ਼ਨਾਨ ਕਰਨਾ ਹੁੰਦਾ ਹੈ। ਤੇ ਹੁੰਦਾ ਕੀ ਹੈ? ਮਨ ਤਨ ਭਏ ਅਰੋਗਾ। ਇਹ ਤੇਰਾ ਮਨ ਹੈ ਜਿਹੜਾ, ਇਹ ਵੀ ਅਰੋਗ ਹੋ ਜਾਂਦਾ ਹੈ। ਆ ਪੰਜ ਨੇ ਜਿਹੜੇ ਰੋਗ ਇਹਨੂੰ ਚੁੰਬੜੇ ਹੋਏ ਨੇ, ਇਹਨਾਂ ਤੋਂ ਬਚ ਜਾਂਦਾ ਹੈ। ਤੇ ਬਾਣੀ ਬੰਦੇ ਨੂੰ ਸਰੀਰਕ ਤੌਰ ਤੇ ਵੀ ਦੁੱਖ ਨਹੀਂ ਲੱਗਣ ਦਿੰਦੀ ਜੇ ਬੰਦਾ ਬਾਣੀ ਦੇ ਸਿਮਰਨ ਦਾ ਇਸ਼ਨਾਨ ਕਰੇਗਾ। ਕਰ ਇਸ਼ਨਾਨ ਗ੍ਰਹਿ ਆਏ, ਫਿਰ ਕੀ ਹੋਏਗਾ? ਆਨੰਦ ਮੰਗਲ ਸੁਖ ਪਾਏ। ਉਹ ਆਨੰਦ ਸਰੂਪ ਸਤਿਗੁਰੂ ਆਨੰਦ ਬਖਸ਼ਿਸ਼ ਕਰੇਗਾ, ਮੰਗਲ ਖੁਸ਼ੀਆਂ ਸੁਖ ਪਾਏ। ਉਹ ਬੰਦਾ ਹਮੇਸ਼ਾ ਹੀ ਖੁਸ਼ੀਆਂ ਦੇ ਵਿੱਚ ਖੇੜੇ ਵਿੱਚ ਰਹਿੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ। ਜਦੋਂ ਬੰਦਾ ਨਾਮ ਬਾਣੀ ਨਾਲ ਜੁੜਦਾ ਹੈ, ਇਸ਼ਨਾਨ ਕਰਦਾ ਹੈ। ਆਜ ਹਮਾਰੇ ਮੰਗਲ ਚਾਰ, ਕਿਉਂ? ਕਿਉਂਕਿ ਮੇਰਾ ਕੰਤ, ਮੇਰਾ ਵਾਹਿਗੁਰੂ ਮੇਰੇ ਹਿਰਦੇ ਵਿੱਚ ਆਇਆ ਹੈ, ਹਿਰਦੇ ਵਿੱਚ ਵਸਿਆ ਹੈ। ਸੰਤੋ ਰਾਮ ਨਾਮ ਨਿਸਤਰੀਐ, ਨਿਸਤਰੀਐ ਤਰਨਾ, ਤਰਨ ਤਾਰਨ ਹਰ ਨਿਧ ਦੂਖ ਨਾ ਸਕੈ ਵਿਆਪ। ਸਤਿਗੁਰੂ ਮਹਾਰਾਜ, ਤੇਰਾ ਜਿਹੜਾ ਰਾਮ ਨਾਮ ਹੈ, ਇਹ ਜਿਹੜਾ ਪਾਤਸ਼ਾਹ ਤੇਰਾ ਨਾਮ ਹੈ, ਇਹ ਤੇਰਿਆਂ ਭਗਤਾਂ ਨੂੰ ਬੇੜਾ ਬੰਨੇ ਲਾ ਦਿੰਦਾ ਹੈ ਉਹਨਾਂ ਦਾ। ਬੇੜਾ ਬੰਦ ਨਾ ਸਕਿਓ ਬੰਧਨ ਕੀ ਬੇਲਾ, ਪਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਹੱਥ ਨਾ ਲਾਈ ਕੁਸੰਬੜੇ ਜਲ ਜਾਸੀ ਢੋਲਾ। ਨਹੀਂ ਤੇ ਭਾਈ ਇੱਥੇ ਕੀ ਹੈ, ਸਰੀਰ ਹੈ, ਜਲ ਜਾਸੀ ਢੋਲਾ, ਇਹਨੇ ਸੁਆਹ ਹੋ ਜਾਣਾ ਹੈ। ਪਰ ਬੰਦਿਆ ਜੇ ਤਰਨਾ ਹੈ ਇਸ ਸੰਸਾਰ ਤੋਂ, ਰਾਮ ਨਾਮ ਨਿਸਤਰੀਐ। ਸੰਤੋ, ਹੇ ਭਗਤੋ, ਹੇ ਸਿੱਖੋ, ਹੇ ਗੁਰਸਿੱਖੋ, ਰਾਮ ਦਾ ਨਾਮ, ਹਰੀ ਦਾ ਨਾਮ, ਵਾਹਿਗੁਰੂ ਦਾ ਨਾਮ ਜਪ ਕੇ ਨਿਸਤਰਿਆ ਜਾ ਸਕਦਾ ਹੈ, ਇਹ ਭਵ ਸਾਗਰ ਤੋਂ ਨਿਕਲਿਆ ਜਾ ਸਕਦਾ ਹੈ। ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੋ ਕ੍ਰਿਤ ਕਰੀਐ। ਉੱਠਦੇ ਹੋ ਤਾਂ ਵਾਹਿਗੁਰੂ, ਬਹਿੰਦੇ ਹੋ ਤਾਂ ਵਾਹਿਗੁਰੂ, ਹਸੰਦਿਆਂ, ਖੈਲੰਦਿਆਂ, ਪਹਿਨੰਦਿਆਂ, ਖਵੰਦਿਆਂ ਵਿੱਚੇ ਹੋਵੇ ਮੁਕਤ ਬੰਦਾ ਹੋ ਸਕਦਾ ਹੈ, ਸਿਮਰਨ ਕਰ ਸਕਦਾ ਹੈ। ਜਦੋਂ ਇਸ਼ਨਾਨ ਕਰਦੇ ਹੋ ਉਦੋਂ ਗਾਇਆ ਕਰੋ ਪੰਕਤੀ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ। ਜਦੋਂ ਪ੍ਰਸ਼ਾਦਾ ਛਕਦੇ ਹੋ ਉਦੋਂ ਨਾਨਕ ਪੋਸਰੀਆਂ ਪਕਾਈਆਂ ਪਾਈਆਂ ਥਾਲੇ ਮਾਏ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਏ। ਜੈ ਪਸ਼ ਜੈ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਦੋਂ ਪ੍ਰਸ਼ਾਦਾ ਛਕਦੇ ਹੋ ਅਰਦਾਸ ਕਰਕੇ ਛਕਿਆ ਕਰੋ, ਮਹਾਰਾਜ ਨੂੰ ਬੇਨਤੀ ਕਰਕੇ, ਮਹਾਰਾਜ ਆ ਦੋ ਪੈਰ ਦੋ ਡੰਗ ਦੀ ਰੋਟੀ ਬਖਸ਼ਿਸ਼ ਕੀਤੀ ਆ ਤੈਂ, ਕਿਰਪਾ ਕਰੋ ਸਭ ਨੂੰ ਦਿਓ ਮਹਾਰਾਜ। ਸੋ ਬੰਦਾ ਖਾਂਦਾ ਹੋਇਆ ਵੀ, ਪਹਿਨਦਾ ਹੋਇਆ ਵੀ ਪਰਮੇਸ਼ਰ ਦੀ ਭਗਤੀ ਵੀ ਜੁੜ ਸਕਦਾ। ਹਰ ਹਰ ਧਿਆਈਐ, ਹਰੀ ਹਰੀ ਜਪ ਸਕਦਾ ਹੈ, ਵਾਹਿਗੁਰੂ ਵਾਹਿਗੁਰੂ ਜਪ ਸਕਦਾ ਹੈ। ਅਣਦਿਨ ਸੋ ਕਿਰਤ ਕਰੀਐ, ਇਹ ਕਿਰਤ, ਇਹ ਕਰਮ ਕਰਨ ਦੇ ਨਾਲ ਅਣਦਿਨ ਨਾਮ ਜਪ ਕੇ ਬੰਦਾ ਮੁਕਤੀ ਸੌਖਾਲੀ ਪਾ ਸਕਦਾ ਹੈ। ਕਿ ਕਿਤੇ ਪਾਤਸ਼ਾਹ ਨੇ ਕਿਹਾ ਨਹੀਂ ਜੰਗਲਾਂ 'ਚ ਭਟਕਦਾ ਜਾ, ਟੂਣੇ ਤਵੀਤਾਂ 'ਤੇ ਵਿਸ਼ਵਾਸ ਕਰ, ਕਰਮਕਾਂਡ ਕਰ, ਨਹੀਂ, ਪਾਤਸ਼ਾਹ ਨੇ ਤੈਨੂੰ ਤੇ ਬੜਾ ਸੌਖਾ ਰਸਤਾ, ਮਾਰਗ, ਸੌਖੇ ਰਸਤੇ ਦਾ ਪੰਧ ਹੀ ਬਣਾਇਆ ਹੈ ਤੈਨੂੰ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਰੱਬ ਦੇ ਪਿਆਰਿਆਂ ਦਾ ਮਾਰਗ ਕੀ ਹੈ, ਧਰਮ ਕੀ ਹੈ?
ਵਡਭਾਗੀ। ਇਹ ਧਰਮ, ਇਹ ਪੌੜੀ ਉਹੀ ਚੜ੍ਹਦਾ ਹੈ। ਪੌੜੀ ਹੁੰਦੀ ਹੈ ਜਾਂ ਤਾਂ ਬੰਦੇ ਨੂੰ ਨੀਚੋਂ ਉੱਤੇ ਲੈ ਜਾਂਦੀ ਹੈ ਜਾਂ ਉਤਲੇ ਬੰਦੇ ਨੂੰ ਨੀਚੇ ਲੈ ਆਉਂਦੀ ਹੈ। ਹੁਣ ਇੱਥੇ ਧਰਮ ਕੀ ਪੌੜੀ ਕੀ ਹੈ ਬੰਦਿਆ, ਹੇ ਸੰਤੋ, ਹੇ ਗੁਰਸਿੱਖੋ, ਬਾਣੀ ਦੇ ਨਾਲ ਜੁੜ ਜਾਓ। ਪਾਤਸ਼ਾਹ ਜੀ ਕਹਿੰਦੇ ਸੰਤ ਕਾ ਮਾਰਗ ਧਰਮ ਕੀ ਪੌੜੀ, ਰੱਬ ਦੇ ਪਿਆਰਿਆਂ ਦਾ ਮਾਰਗ ਹੈ ਨਾਮ ਜਪਣਾ। ਤੇ ਜਿਹੜਾ ਨਾਮ ਜਪਦਾ ਹੈ ਇਹ ਪੌੜੀ ਤੇ ਚੜ੍ਹਦਾ ਹੈ, ਸਵਾਰ ਹੁੰਦਾ ਹੈ। ਕਹਿੰਦੇ ਉਹਨੂੰ ਨੀਵੇਂ ਨੂੰ ਪਾਤਸ਼ਾਹ ਜੀ ਕਹਿੰਦੇ ਇਹ ਉੱਚਾ ਚੁੱਕ ਦਿੰਦੀ ਹੈ ਬਾਣੀ, ਨਿਮਾਣਿਆਂ ਨੂੰ ਮਾਣ ਬਖਸ਼ਿਸ਼ ਕਰ ਦਿੰਦੀ ਹੈ। ਅਤੇ ਜਿਹੜੇ ਉੱਤੇ ਚੜ੍ਹੇ ਹੁੰਦੇ ਨੇ, ਪਾਰਾ ਜਿਨ੍ਹਾਂ ਦਾ ਹੰਕਾਰੀ ਹੋਏ ਹੁੰਦੇ ਨੇ, ਪਾਤਸ਼ਾਹ ਜੀ ਕਹਿੰਦੇ ਨੇ ਕਿ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਇਹ ਹਉਮੈ ਦਾ ਰੋਗ ਕੱਟ ਕੇ ਬਾਣੀ ਬੰਦੇ ਨੂੰ ਨੀਚੇ ਲੈ ਆਉਂਦੀ ਹੈ। ਪੌੜੀ ਇੱਕ ਤੇ ਚੜ੍ਹਨ ਦਾ ਵਿਸ਼ਾ ਹੈ, ਇੱਕ ਉਤਰਨ ਦਾ ਵਿਸ਼ਾ ਹੈ। ਬਾਣੀ ਬੰਦੇ ਨੂੰ ਉੱਚਾ ਚੁੱਕ ਦਿੰਦੀ ਹੈ ਅਤੇ ਹੰਕਾਰ ਨਿਮਰਤਾ ਦੇ ਵਿੱਚ ਲੈ ਆਉਂਦੀ ਹੈ ਬੰਦੇ ਨੂੰ। ਹੰਕਾਰ ਕੱਢ ਕੇ ਨਿਮਰਤਾ ਵਿੱਚ ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਵਡਭਾਗੀ ਪਾਏ, ਉਹ ਵਡਭਾਗੀ ਹੁੰਦੇ ਹਨ ਐਸੇ ਮਾਰਗ ਤੇ, ਐਸੀ ਪੌੜੀ ਤੇ ਜਿਹੜੇ ਨਾਮ ਵਾਲੀ, ਨਾਮ ਬਾਣੀ ਵਾਲੀ ਕਿਰਤ ਤੇ ਜਿਹੜੇ ਚੜ੍ਹਦੇ ਹਨ ਭਾਈ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ। ਕੋਟ ਜਨਮ, ਹੁਣ ਪਾਤਸ਼ਾਹ ਜੀ ਨੇ ਕਰੋੜਾਂ ਹੀ ਜਨਮ ਗਿਣਾ ਦਿੱਤੇ ਕਿ ਭਾਈ ਕੋਟ ਜਨਮ ਕੇ ਕਿਲਵਿਖ, ਇਹਦਾ ਮਤਲਬ ਪਿਛਲੇ ਜਨਮ ਵੀ ਹੈਗੇ ਨੇ। ਕਈ ਕਹਿੰਦੇ ਨੇ ਲੈ ਝੂਠ ਜੱਟੀ ਜਾਂਦੇ ਹੋ ਬਾਬਾ, ਪਿਛਲੇ ਜਨਮ ਕਿਹਨੇ ਵੇਖੇ ਆ, ਪਿਛਲਾ ਜਨਮ ਕਿਹਨੇ ਵੇਖਿਆ? ਪਰ ਬਾਣੀ ਕਹਿੰਦੀ ਹੈ ਕੋਟ ਜਨਮ, ਇੱਥੇ ਫਿਰ ਲੱਖਾਂ ਹੀ ਜਨਮ ਪਾਤਸ਼ਾਹ ਕਹਿ ਰਹੇ ਨੇ। ਕੋਟ ਜਨਮ ਕੇ ਕਿਲਵਿਖ ਨਾਸੇ, ਜਨਮਾਂ ਜਮਾਂਤਰਾਂ ਦੀ ਇੱਕ ਬਾਣੀ 'ਚ ਤੁਕ ਹੋਰ ਆਉਂਦੀ ਹੈ, ਰੋਜ਼ ਪੜ੍ਹਦੇ ਹੋ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹੋ। ਇਹ ਕਾਲਾ ਹੋਇਆ ਪਿਆ ਹੈ। ਇਹ ਮੈਲ ਪਾਤਸ਼ਾਹ ਕਹਿੰਦੇ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਸਾਬਣ ਲੈ ਕੇ ਕੱਪੜੇ ਧੋਈਦੇ ਨੇ, ਮੋਗਰੀ ਫੇਰੀ ਦੀ ਹੈ, ਕੀ ਨਿਕਲਦਾ? ਮੈਲ ਨਿਕਲਦੀ ਹੈ ਕੱਪੜਿਆਂ ਚੋਂ। ਹੁਣ ਮਸ਼ੀਨਾਂ ਆ ਗਈਆਂ। ਪਾਤਸ਼ਾਹ ਕਹਿੰਦੇ ਇਹ ਵੀ ਤਰੀਕਾ ਐਸਾ ਹੈ, ਬਾਣੀ ਪੜ੍ਹਨ ਵਾਲਿਆਂ ਦਾ ਮਨ ਨਿਰਮਲ ਹੋ ਜਾਂਦਾ ਹੈ, ਸ਼ਾਂਤੀ ਆਉਣ ਲੱਗ ਜਾਂਦੀ ਹੈ, ਮੈਲ ਕੱਢਦੀ ਹੈ ਬਾਣੀ। ਜਿਉਂ-ਜਿਉਂ ਬੰਦਾ ਬਾਣੀ ਨਾਲ ਜੁੜਦਾ ਜਾਏਗਾ ਉਹਦੇ ਹਿਰਦੇ ਸ਼ੁੱਧ ਹੁੰਦਾ ਜਾਏਗਾ। ਜਿਸ ਤਰ੍ਹਾਂ ਝਾੜੂ ਫੇੜੀਦਾ ਤੇ ਸਾਰਾ ਫਰਸ਼ ਸਾਫ਼ ਹੋ ਜਾਂਦਾ ਨਾ, ਸਾਰਾ ਵਿਹੜਾ ਸਾਫ਼ ਹੋ ਜਾਂਦਾ। ਇਸੇ ਤਰ੍ਹਾਂ ਬਾਣੀ ਦਾ ਝਾੜੂ ਫੇੜਿਆ ਤੇਰੇ ਅੰਦਰਲੇ ਵਿਕਾਰ ਨੇ ਜਿਹੜੇ ਖਲ ਖੂੰਜੇ ਵਾਲੇ ਸਭ ਕੱਢ ਕੇ ਰੱਖ ਦਿੰਦੀ ਹੈ ਬਾਣੀ। ਕਿਲਬਿਖ ਨਾਸੇ ਪਾਪ, ਬੱਜਰ ਪਾਪ ਨੇ ਜਿਹੜੇ ਹਰ ਚਰਨੀ ਚਿੱਤ ਲਾਏ। ਇਸ ਕਰਕੇ ਚਿੱਤ ਨੂੰ ਬਾਣੀ ਨਾਲ ਜੋੜ ਲੈ ਮਨਾ, ਜੇ ਤੂੰ ਕਿਲਵਿਖ ਪਾਪਾਂ ਦਾ ਨਾਸ ਚਾਹੁੰਦਾ ਹੈ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਸਦਾ ਉਸਤਤ ਕਰੋ ਆਪਣੇ ਵਾਹਿਗੁਰੂ ਦੀ। ਇਹ ਨਹੀਂ ਸੁਣ ਲਿਆ ਤੇ ਮੰਨਣਾ ਨਹੀਂ, ਸੁਣਦੇ ਸਾਰੇ ਹੀ ਆ। ਇੱਕ ਨਾ ਜੀ ਲਾਲਾ ਹੋਇਆ ਦੁਕਾਨ ਤੇ ਬਹਿੰਦਾ ਹੈ। ਅੱਜ ਹੋਇਆ ਕਿ ਅੱਜ ਉਹਨੇ ਕਿਤੇ ਕੰਮ ਕੁੰਮ ਜਾਣਾ ਹੈ, ਉਹਨੇ ਆਪਣੇ ਬੱਚੇ ਨੂੰ ਕਹਿ ਤਾ, ਪੁੱਤ ਤੂੰ ਦੁਕਾਨ ਤੇ ਰਹੀਂ, ਕੱਲ੍ਹ ਨੂੰ ਦੁਕਾਨ ਤੈਂ ਸਾਂਭਣੀ ਆ, ਮੈਂ ਕਿਤੇ ਜਾਣਾ ਹੈ, ਕਿਤੇ ਬਾਹਰ ਨਾ ਚਲਾ ਜਾਈਂ, ਦੁਕਾਨ 'ਤੇ ਹੀ ਬੈਠਣਾ, ਪਰ ਇੱਕ ਕੰਮ ਕਰੀਂ, ਦੁਕਾਨ ਜਾਣ ਤੋਂ ਪਹਿਲਾਂ ਮੰਦਰ ਜ਼ਰੂਰ ਹੋ ਆਈਂ। ਕਹਿੰਦਾ ਠੀਕ ਹੈ ਜੀ, ਜਾ ਆਊਂਗਾ। ਚਲੋ ਪਿਤਾ ਲੰਘ ਗਿਆ ਆਪਣੇ ਕੰਮ ਤੇ, ਜੋ ਕੰਮ ਕਰਨਾ ਸੀ ਵਪਾਰ ਦੇ ਤੌਰ ਤੇ ਚਲਾ ਗਿਆ। ਕਹਿੰਦੇ ਹੁਣ ਇਹ ਬੱਚਾ ਜਿਹੜਾ ਨੌਜਵਾਨ, ਇਹ ਸਵੇਰੇ ਉੱਠਿਆ ਗਿਆ ਮੰਦਰ, ਉੱਥੇ ਕੀ ਸੁਣਿਆ ਇਹਨੇ? ਕਥਾ ਚੱਲ ਰਹੀ ਸੀ ਜਿਵੇਂ ਅੱਜ ਤੁਸੀਂ ਕਥਾ ਸੁਣ ਰਹੇ ਹੋ। ਕਹਿੰਦਾ ਗਊ ਤੇ ਗਰੀਬ ਵਿੱਚ ਰੱਬ ਵੱਸਦਾ, ਇਹਦੀ ਰੱਖਿਆ ਕਰਨੀ ਚਾਹੀਦੀ ਹੈ। ਗਊ ਤੇ ਗਰੀਬ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇਹਨੇ ਇਹ ਸੁਣਿਆ, ਭਾਵ ਕਿ ਨੀਵਿਆਂ ਦਾ ਵੀ ਅਤੇ ਗਰੀਬਾਂ ਦਾ ਮਦਦਗਾਰ ਬਣਨਾ ਚਾਹੀਦਾ ਹੈ। ਇਹਨੇ ਗੱਲ ਦਿਮਾਗ 'ਚ ਪੈ ਗਈ ਇਹਦੇ। ਇਹ ਆ ਗਿਆ ਦੁਕਾਨ 'ਤੇ ਬਹਿ ਗਿਆ। ਉੱਧਰੋਂ ਕਹਿੰਦੇ ਕੋਈ ਤੁਰਦੀ ਫਿਰਦੀ ਗਊ ਜਿਹੜੀ ਸੜਕ 'ਤੇ, ਉਹ ਆ ਕੇ ਬਾਹਰ ਜਿਹੜੇ ਇਹਦੇ ਸਮਾਨ ਪਿਆ ਸੀ ਦੁਕਾਨ ਦੇ ਉੱਤੇ, ਛੋਲੇ ਵਗੈਰਾ ਦਾਲਾਂ ਵਗੈਰਾ, ਆ ਕੇ ਮੂੰਹ ਮਾਰਨ ਲੱਗ ਗਈ, ਖਾਣ ਲੱਗ ਗਈ। ਇਹਨੇ ਨਹੀਂ ਹਟਾਇਆ, ਆਖੋ ਸਤਿਨਾਮ ਸ਼੍ਰੀ। ਇਹ ਕਹਿੰਦਾ ਮੈਂ ਸੁਣ ਕੇ ਤਾਂ ਆਇਆ ਸਵੇਰੇ ਕਿ ਗਊ ਤੇ ਗਰੀਬ ਨੂੰ ਮਾਰਨਾ ਨਹੀਂ, ਰੱਖਿਆ ਕਰਨੀ ਇਹਨਾਂ ਦੀ, ਇਹਨਾਂ ਦਾ ਭਲਾ ਮੰਗਣਾ। ਕਹਿੰਦੇ ਖਾਈ ਉਹਨੇ ਸਾਰੀ, ਜਦੋਂ ਆਇਆ ਉਹਦਾ ਪਿਓ, ਉਹਨੇ ਨਾਲੇ ਤੇ ਉਹ ਕੁੱਟੀ ਜਿਹੜਾ ਖਾ ਰਹੀ ਸੀ, ਨਾਲੇ ਉਹ ਕੁੱਟਿਆ ਜਿਹੜਾ ਦੁਕਾਨ 'ਤੇ ਬੈਠਾ ਸੀ। ਗੱਲ ਸੰਗਤ ਜੀ ਇੱਥੇ ਇਹ ਹੈ ਕਿ ਅਸੀਂ ਮੰਨਦੇ, ਉਹ ਜਾਂਦਾ ਉਹ ਵੀ ਮੰਦਰ ਜ਼ਰੂਰ ਸੀ, ਪਰ ਉਹਨੇ ਕਦੇ ਮੰਨੀ ਨਹੀਂ, ਹੁਣ ਮੁੰਡੇ ਨੇ ਮੰਨ ਲਈ। ਪਰ ਗੱਲ ਇਹ ਹੈ, ਅਸੀਂ ਕਹਿਣਾ ਇੱਥੇ ਬਾਣੀ ਸੁਣ ਕੇ ਚਲੇ ਜਾਂਦੇ ਹਾਂ, ਪਰ ਮੰਨਣ ਨੂੰ ਕੋਈ ਤਿਆਰ ਨਹੀਂ ਹੁੰਦਾ। ਆਪਾਂ ਕਹਿੰਦੇ ਜੀ ਇੱਥੇ ਗੁਰਦੁਆਰੇ ਕਿਹਾ ਜਾਂਦਾ ਜੀ ਝੂਠ ਨਹੀਂ ਬੋਲਣਾ, ਹੋ ਸਕਦਾ ਗੁਰਦੁਆਰੇ ਤੋਂ ਬਾਹਰ ਜਾ ਕੇ ਤੇਰਾ ਸ਼ੁਰੂ ਹੋ ਜਾਵੇ ਕੰਮ। ਬਾਣੀ ਕਹਿੰਦੇ ਬਾਣੀ ਪੜ੍ਹਨੀ ਹੈ, ਹੋ ਸਕਦਾ ਇੱਥੋਂ ਜਾ ਕੇ ਤੈਨੂੰ ਵਿਸਰ ਜਾਵੇ ਬਾਣੀ, ਭੁੱਲੇ ਜਾਵੇਂ ਤੂੰ। ਬਾਣੀ ਕਹਿੰਦੀ ਹੈ ਮਾਤਾ ਪਿਤਾ ਦਾ ਸਤਿਕਾਰ ਕਰ, ਹੋ ਸਕਦਾ ਇੱਥੋਂ ਗੁਰਦੁਆਰੇ ਪੰਜ ਦਸ ਮਿੰਟ ਲੇਟ ਹੋ ਗਿਆ, ਬੱਚੇ ਬੱਚੇ ਕਹਿ ਬੱਚਿਆਂ ਮੂਹਰੇ ਤੇਰਾ ਗੁੱਸਾ ਨਿਕਲ ਜੇ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਬੰਦਿਆ ਉਸਤਤ ਕਰੋ ਸਦਾ ਪ੍ਰਭ ਆਪਣੇ। ਜਿਵੇਂ ਗੁਰੂ ਕਹਿੰਦਾ ਹੈ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਫਿਰ ਤੇਰੀ ਜ਼ਿੰਦਗੀ ਦੀ ਬਾਤ ਨਿਰਾਲੀ ਹੈ। ਤੇਰਾ ਜ਼ਿੰਦਗੀ ਦੇ ਵਿੱਚ ਨਾਮ ਜਪਿਆ ਵਾ, ਪਾਤਸ਼ਾਹ ਕਹਿੰਦੇ ਲੇਖੇ ਜੋਖੇ ਲੱਗ ਜਾਏਗਾ। ਉਸਤਤ ਕਰੋ ਸਦਾ ਪ੍ਰਭ ਆਪਣੇ, ਸਦਾ ਆਪਣੇ ਵਾਹਿਗੁਰੂ ਦੀ ਉਸਤਤ ਕਰੋ, ਉਹਦੀ ਗੱਲ ਨੂੰ ਮੰਨੋ। ਜਿਨ ਪੂਰੀ ਕਲ ਰਾਖੀ, ਜਿਹੜਾ ਇੱਜ਼ਤਾਂ ਰੱਖਣ ਵਾਲਾ ਹੈ, ਮਾਣ ਰੱਖਣ ਵਾਲਾ ਹੈ ਇਸ ਕਲ ਦੇ ਅੰਦਰ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਲ ਰਾਖੀਏ ਕਲਯੁਗ ਦੇ ਅੰਦਰ। ਪਾਤਸ਼ਾਹ ਜੀ ਕਹਿੰਦੇ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇਹ ਸਾਰਿਆਂ ਨਾਲੋਂ ਉੱਚਾ ਕਰਮ ਹੈ, ਧਰਮ ਹੈ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਇਹ ਸਿੱਖਿਆ ਹੈ ਸਤਿਗੁਰੂ ਦੀ ਸੱਚੀ, ਪਵਿੱਤਰ ਕਰ ਦਿੰਦੀ ਹੈ ਜੀਵ ਜੰਤਾਂ ਨੂੰ, ਸੋਹਣਾ ਬਣਾ ਦਿੰਦੀ ਹੈ ਜੀਵਨ ਮਨੁੱਖ ਦਾ। ਐਸੀ ਸਤਿਗੁਰੂ ਤੇਰੀ ਬਾਣੀ ਹੈ। ਬਿਗਨ ਬਿਨਾਸਣ ਸਭ ਦੁੱਖ ਨਾਸਣ। ਵਾਹਿਗੁਰੂ ਤੂੰ ਵਿਘਨਾਂ ਦਾ ਨਾਸ ਕਰਨ ਵਾਲਾ ਹੈ। ਵਿਨਾਸ਼ਣ ਹੁੰਦਾ ਵਿਨਾਸ਼ ਕਰਨ ਵਾਲਾ, ਕਿਹਨਾਂ ਦਾ? ਵਿਘਨਾਂ ਦਾ, ਜਿਹੜੇ ਵਿਘਨ ਪੈਂਦੇ ਨੇ ਬੰਦੇ ਉੱਤੇ। ਸਭ ਦੁੱਖ ਨਾਸਣ, ਦੁੱਖਾਂ ਦਾ ਵੀ ਨਾਸ ਕਰ ਦਿੰਨਾ ਹੈ। ਕਦੋਂ? ਸਤਿਗੁਰ ਨਾਮ ਦ੍ਰਿੜਾਇਆ, ਜਦੋਂ ਸੱਚਾ ਨਾਮ ਤੇਰਾ ਹਿਰਦੇ ਵਿੱਚ ਵਸਿਆ ਵਾਹਿਗੁਰੂ। ਖੋਏ ਪਾਪ ਭਏ ਸਭ ਪਾਵਨ, ਤੇ ਪਾਪ ਨਸ਼ਟ ਕਰਕੇ ਸੋਹਣਾ ਬਣਾ ਦਿੱਤਾ। ਭਏ ਸਭ ਪਾਵਨ, ਹਿਰਦੇ ਰੂਪੀ ਘਰ ਵਿੱਚ ਸਤਿਗੁਰੂ ਤੇਰਾ ਵਾਸਾ ਹੋ ਗਿਆ। ਜਨ ਨਾਨਕ ਸੁਖ ਘਰ ਆਇਆ, ਤੇ ਹਿਰਦੇ ਰੂਪੀ ਘਰ ਵਿੱਚ ਮੇਰੇ ਵਾਹਿਗੁਰੂ ਸੁਖ ਆਵਸੇ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾ ਐਸੇ ਬੁਝੀਆ। ਉਹ ਸਤਿਗੁਰੂ ਪਾਤਸ਼ਾਹ ਕਹਿੰਦੇ ਭਲਿਓ ਬਾਣੀ ਨਾਲ ਜੁੜੋ, ਸਿਮਰਨ ਕਰੋ, ਤਕੜੇ ਹੋ ਕੇ ਬਾਣੀ ਪੜ੍ਹਿਆ ਕਰੋ। ਤਕੜੇ ਹੋ ਕੇ ਖਾਂਦੇ ਹਾਂ, ਤਕੜੇ ਹੋ ਕੇ ਕਮਾਈਆਂ ਕਰਦੇ ਹਾਂ, ਮਿਹਨਤਾਂ ਕਰਦੇ ਹਾਂ, ਤੇ ਬਾਣੀ ਵੀ ਤਕੜੇ ਹੋ ਕੇ ਪੜ੍ਹਨੀ ਚਾਹੀਦੀ ਹੈ। ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਨੀ ਚਾਹੀਦੀ ਹੈ। ਇਹਨੂੰ ਵੀ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾਉਣਾ ਚਾਹੀਦਾ ਹੈ। ਨਿਤਨੇਮ ਨੂੰ ਬਣਾਓ, ਸਹਿਜ ਪਾਠ ਨੂੰ ਬਣਾਓ, ਵੱਧ ਤੋਂ ਵੱਧ ਸਿਮਰਨ ਕਰੋ। ਜੇ ਚੌਵੀ ਘੰਟਿਆਂ ਵਿੱਚੋਂ ਪੰਦਰਾਂ ਮੰਨ ਲਓ, ਇੱਕ ਨੇ ਕਿਹਾ ਬਾਬਾ ਜੀ ਤੁਸੀਂ ਤੇ ਪੰਦਰਾਂ ਕਹਿ ਤੇ ਮੈਂ ਤਾਂ ਦੋ ਘੰਟੇ ਜਪਦਾ। ਮੈਂ ਕਿਹਾ ਤੂੰ ਜਪਦਾ, ਹੋਰ ਥੋੜ੍ਹਾ ਨਾ ਜਪ ਸਕਦਾ। ਆਖੋ ਸਤਿਨਾਮ ਸ਼੍ਰੀ। ਤੂੰ ਜਪਦਾ, ਅਗਲਾ ਪੰਦਰਾਂ ਮਿੰਟ ਗੋਡੇ ਨਹੀਂ ਸਿੱਧੇ ਹੁੰਦੇ। ਸੋ ਭਾਈ ਜਿਹੜੇ ਜਿਹਨੇ ਸ਼ੁਰੂਆਤ ਕਰਨੀ ਹੈ, ਦਸ ਲਾਓ, ਪੰਜ ਲਾਓ, ਪੰਦਰਾਂ, ਵੀਹ, ਹੌਲੀ ਹੌਲੀ ਵਧਾਉਂਦੇ ਜਾਓ। ਤੇ ਜਿਹੜੇ ਭਾਈ ਪਹਿਲੀ ਆਪਣਾ ਚੌਂਕੜਾ ਮਾਰ ਕੇ ਘੰਟੇ ਡੇਢ ਘੰਟਾ ਸਿਮਰਨ ਕਰਦੇ ਨੇ, ਸਹਿਜ ਪਾਠ ਕਰਦੇ ਨੇ, ਐਸੇ ਐਸੇ ਗੁਰਸਿੱਖਾਂ ਤੋਂ ਬਲਿਹਾਰੇ ਜਾਂਦੇ ਹਨ ਪਾਤਸ਼ਾਹ। ਸੋ ਸਾਰੇ ਕਹਿੰਦੇ ਹਨ ਭਾਈ ਕਿ ਭਾਈ ਵਿਘਨਾਂ ਦਾ ਨਾਸ ਹੋ ਜਾਂਦਾ ਹੈ, ਦੁੱਖਾਂ ਦਾ ਨਾਸ ਹੋ ਜਾਂਦਾ ਹੈ, ਪਾਪ ਕੱਟੇ ਜਾਂਦੇ ਹਨ। ਕਦੋਂ? ਜਦੋਂ ਸਤਿਗੁਰੂ ਪਾਤਸ਼ਾਹ ਜੀ ਦਾ ਸਿਮਰਨ ਕਰੀਦਾ ਹੈ। ਵਿਘਨ ਬਿਨਾਸਣ ਸਭ ਦੁੱਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਪਏ।